ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲੈ ਧਿਆਈ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਹਰਿ ਕ੍ਰਿਸ਼ਨ ਧਿਆਈਏ ਡਿਠਿਆ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਕਰ ਨਾਉ ਦਾਵੇ ਧਾਇ। ਸਭ ਥਾਂ ਹੋਇ ਸਹਾਇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਂ ਹੋਇ ਸਹਾਇ। ਦਸਾਂ ਗੁਰੂਆਂ ਦੀ ਜੋਤ ਹਾਜ਼ਰੀ ਹਜ਼ੂਰ ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਤੱਕ ਚਾਲੀ ਗੁਰੂ ਜੀ, ਜਪੀ ਤਪੀ ਸਾਧੂ ਸੰਤ ਭਗਤੀ ਸਮੇਤ ਅਨੇਕਾਂ ਰਿਸ਼ੀ ਮੁਨੀ। ਸੱਚੇ ਪਾਤਸ਼ਾਹ ਆਪ ਜੀ ਦੀ ਗੁਰੂ ਨਾਨਕ ਜੀ ਆਪ ਦਾ ਧਰਮਸ਼ਾਲਾ ਸਮੇਤ ਸਿੱਖਾਂ ਨੂੰ ਹੁਕਮ ਹੈ। ਗੁਰੂ ਜੀ ਆਪ ਜੀ ਦੀ ਇਹ ਇਮਾਰਤ ਸੰਗਤ ਦੇ ਸੇਵਾ ਸੁੱਖ ਦੇਣ ਵਾਸਤੇ ਇਹਦੀ ਕਾਰ ਸੇਵਾ, ਉੱਪਰਲੀ ਛੱਤ ਦੀ ਕਾਰ ਸੇਵਾ ਵਿੱਚ ਸੰਗਤ ਨੇ ਵਿਦੇਸ਼ਾਂ ਚੋਂ ਹਿੱਸਾ ਲੈ ਕੇ ਇਹ ਲਈ ਸੇਵਾ ਸਮੇਤ ਡੇਰੇ ਦੇ ਸਿੰਘਾਂ ਸੰਤਾਂ ਨੇ ਭਗਤਾਂ ਨੇ ਇਹ ਪਾਤਸ਼ਾਹ ਜੀ ਆਪ ਜੀ ਦਾ ਸ਼ੁਰੂ ਕਰਵਾਉਣ ਵਾਸਤੇ ਅਰਦਾਸ ਆਪ ਦਸਾਂ ਗੁਰੂਆਂ ਦਾ ਹਿੱਸਾ ਸਮੇਤ ਸਿੱਖ ਸਾਧੂ ਸੰਤ ਭਗਤਾਂ ਦਾ ਹਿੱਸਾ ਸਮੇਤ ਸਾਧ ਸੰਗਤ ਦਾ ਹਿੱਸਾ ਸ਼ੁਰੂ ਕਰਨ ਲੱਗਿਆ। ਅੰਗ ਸੰਗ ਰਿਓ, ਸਹਾਇਤਾ ਕਰਿਓ, ਮਜ਼ਦੂਰਾਂ ਦੀ ਰੱਖਿਆ ਕਰਿਓ, ਅੰਗ ਸੰਗ ਰਿਓ, ਠੇਕੇਦਾਰ ਸਮੇਤ ਜਿੰਨੇ ਵੀ ਇੱਥੇ ਕੰਮ ਕਰਨ ਉਹਨਾਂ ਦੇ ਅੰਗ ਸੰਗ ਰਹਿਓ, ਉਹਨਾਂ ਦੇ ਅੰਗ ਦੀ ਰੱਖਿਆ ਕਰਿਓ ਜੇ। ਮਿਹਰ ਭਰੇ ਆ ਭੋਗ ਲਾਓ, ਭੋਗ ਲੱਗਿਆ ਸਾਧ ਸੰਗਤ ਵਿੱਚ ਵਰਤਾਨ ਦਾ ਬਲ ਬਖਸ਼ੋ। ਪੰਚਮ ਕੜਾਹ ਪ੍ਰਸਾਦ ਦੀ ਦੇਗ ਸਿੱਖਾਂ ਨੇ ਬਣਾ ਕੇ ਆਂਦੀ ਏ ਇਮਾਰਤ ਦੀ ਪ੍ਰਾਰੰਭਤਾ ਵਿੱਚ ਤੂੰ ਬਖਸ਼ਿਸ਼ ਕਰ ਗੁਰੂ ਨਾਨਕ ਜੀ। ਆਪ ਛਕੋ, ਸੰਗਤ ਨੂੰ ਛਕਾਓ, ਇਹਦੇ ਵਿੱਚ ਬਰਕਤਾਂ ਲਿਆਓ, ਹੋਰ ਬਰਕਤਾਂ ਭਰਿਓ ਜੀ, ਇਹਦੇ ਵਿੱਚ ਸੁੰਦਰਤਾ ਭਰਿਓ ਜੀ ਗੁਰੂ ਨਾਨਕ ਜੀ। ਸਹੀ ਪਿਆਰੇ ਮਿਲੇ ਤੇ ਮਿਲੇ ਤੇਰੇ ਨਾਮ ਚੇਤਾ ਆਵੇ। ਨਾਨਕ ਨਾਮ ਚੜ੍ਹਦੀ ਕਲਾ। ਸਰਬੱਤ ਦਾ ਭਲਾ। ਲਓ ਜੀ ਪ੍ਰਾਰੰਭਤਾ। ਲੈ ਲਓ ਜੀ, ਲਓ ਸਾਡਾ ਕਾਰ।